ਜਲੰਧਰ ਤੋਂ ਮਾਛੀਵਾੜਾ ਸਾਈਡ ਜਾ ਰਹੀ ਕਾਰ ਦਾ ਫਗਵਾੜਾ ਵਿਖੇ ਹੋਇਆ ਐਕਸੀਡੈਂਟ, ਖੜੀ ਬੱਸ 'ਚ ਲਿਆ ਕੇ ਮਾਰੀ ਕਾਰ, ਇਲਾਜ ਲਈ ਆਇਆ ਫਗਵਾੜਾ ਸਿਵਲ ਹਸਪਤਾਲ। ਦੇਖੋ ਲਾਈਵ ਤਸਵੀਰਾਂ ਇਸ ਵੀਡੀਓ 'ਚ।
ਹਾਂਜੀ।
ਸ਼ੁਭਮ ਕੁਮਾਰ।
ਹਾਂਜੀ, ਕਿੱਥੋਂ ਕਿੱਥੇ ਜਾ ਰਹੇ ਸੀਗੇ?
ਜਲੰਧਰੋਂ ਮਾਛੀਵਾੜਾ ਜਾ ਰਹੇ ਸੀ।
ਅੱਛਾ ਜੀ, ਅਤੇ ਐਕਸੀਡੈਂਟ ਕਿੱਦਾਂ ਹੋਇਆ ਸਰ ਇਹ?
ਜੀ, ਗੱਡੀ ਖੜੀ ਸੀ ਕੋਈ ਟਰੱਕ ਵਰਗੀ, ਪਤਾ ਨਹੀਂ ਬੱਸ ਸੀ ਜਾਂ ਕੁਛ ਹੋਰ।
ਹਾਂਜੀ।
ਉਹਨਾਂ ਦਾ ਵੀ ਧਿਆਨ ਮੇਰੇ ਵੱਲ ਸੀ ਅਤੇ ਉਹਨਾਂ ਨੇ ਗੱਡੀ ਉੱਤੇ ਲਾ ਦਿੱਤੀ।
ਨਹੀਂ, ਗੱਡੀ ਤੁਸੀਂ ਚਲਾ ਰਹੇ ਸੀ ਕਿ ਜਾਂ?
ਨਹੀਂ, ਉਹ ਚਲਾ ਰਹੇ ਸੀ ਵੀਰੇ।
ਤੁਸੀਂ ਕਿੱਥੋਂ ਕਿੱਥੇ ਜਾਣਾ ਸੀ?
ਜਲੰਧਰ ਤੋਂ ਮਾਛੀਵਾੜੇ।
ਅੱਛਾ ਜੀ, ਅਤੇ ਬੱਸ ਲੱਗੀ ਵਿੱਚ?
ਪਤਾ ਨਹੀਂ ਬੱਸ ਸੀ ਕਿ ਟਰੱਕ ਜਿਹਾ ਸੀਗਾ, ਉਹ ਨਹੀਂ ਧਿਆਨ ਦਿੱਤਾ ਜੀ।
ਅਤੇ ਕਿੰਨੇ ਕੁ ਵਜੇ ਹੋਇਆ ਇਹ?
ਹੋ ਗਿਆ ਅੱਧਾ ਘੰਟਾ ਸ਼ਾਇਦ ਹਲੇ ਹੋਇਆ।
ਕਿੰਨੇ ਵਿਅਕਤੀ ਸੀ ਤੁਸੀਂ?
ਹਾਂਜੀ।
ਕਿੰਨੇ ਵਿਅਕਤੀ ਸੀ ਗੱਡੀ 'ਚ?
ਦੋ ਜੀ।
ਅਤੇ ਦੂਜੇ ਠੀਕ ਆ?
ਉਹ ਦੂਜਾ ਤਾਂ ਠੀਕ ਹੈ ਜੀ ਵੀਰੇ, ਠੀਕ ਹੈ ਜੀ।
ਹੈਂਜੀ? ਕੌਣ ਸੀ ਤੁਹਾਡੇ, ਕੀ ਲੱਗਦੇ ਸੀ?
ਕੁਛ ਨਹੀਂ।
ਨਹੀਂ, ਨਾਲ ਤੁਹਾਡੇ ਜਿਹੜੇ ਡਰਾਈਵ ਕਰ ਰਹੇ।
ਡਰਾਈਵਰ ਨੂੰ ਕਿਹਾ ਸੀ, ਡਰਾਈਵਰ ਨੂੰ ਫੋਨ ਕਰਕੇ ਬੁਲਾਇਆ ਸੀ।
ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਹਾਂਜੀ।
ਮੇਰਾ ਨਾਮ ਸਤਪਾਲ ਸਿੰਘ ਆ।
ਹਾਂਜੀ।
ਇੱਥੇ ਦੋ ਨਵੀਆਂ ਬੱਸਾਂ ਖੜੀਆਂ ਸੀਗੀਆਂ, ਮੇਰਾ ਖਿਆਲ ਫਗਵਾੜੇ ਕਿਸੇ ਨੇ ਲੈ ਕੇ ਆਂਦੀਆਂ। ਇਹ ਗੱਡੀ ਪਿੱਛੋਂ ਆ ਰਹੀ ਸੀ, ਇਹ ਖੜੀ ਬੱਸ ਦੇ ਵਿੱਚ ਵੱਜੀ ਹੈ, ਬੜੀ ਜ਼ੋਰ ਨਾਲ ਟਕਰਾਈ ਹੈ ਔਰ ਦੋ ਬੰਦੇ ਸੀ ਵਿੱਚ, ਜਿਹਦੇ ਵਿੱਚ ਇੱਕ ਦੇ ਸੱਟ ਥੋੜੀ ਗੰਭੀਰ ਸੀ, ਦੂਜਾ ਬੰਦਾ ਡਰਾਈਵਰ ਠੀਕ ਸੀਗਾ।
ਇਹ ਕਿੱਥੋਂ ਕਿੱਥੇ ਜਾ ਰਹੇ ਸੀ, ਕੋਈ ਪਤਾ?
ਹਾਂਜੀ।
ਕਿੱਥੋਂ ਕਿੱਥੇ ਜਾ ਰਹੇ ਸੀ, ਕੋਈ ਪਤਾ?
ਨਹੀਂ ਸਰ, ਇੱਦਾਂ ਨਹੀਂ ਪਤਾ, ਹਰਿਆਣਾ ਨੰਬਰ ਗੱਡੀ ਹੈ।
ਹਾਂਜੀ, ਹਰਿਆਣੇ ਦੀ ਆ। ਅਤੇ ਬੰਦੇ ਠੀਕ ਠਾਕ ਆ?
ਬੰਦੇ ਠੀਕ ਠਾਕ ਹੈ।
ਅਤੇ ਹੋਸਪਿਟਲ ਵਗੈਰਾ ਤਾਂ ਨਹੀਂ ਗਏ?
ਹਾਂਜੀ, ਗਿਆ ਸਿਵਲ ਹਸਪੀਟਲ ਇੱਕ ਬੰਦਾ।